ਚੌਂਤੀ ਰਵਜੋਤ ਦਾ ਨੰਬਰ ਹੋਊਗਾ ਕੰਗ੍ਰੈਟ ਵਧਾਈਆਂ ਦੇਣ ਵਾਸਤੇ। ਵਧਾਈ ਦੇ।
ਕਨਫਰਮ ਕਰ ਲਓ।
ਇੱਕ ਮਿੰਟ।
ਮੋਬਾਈਲ ਚੋਰੀ ਕੀਤੇ ਉਸ ਸਮੇਂ ਮੇਰੀ ਮੇਰੇ ਕੋਲ ਵਿਦ ਪ੍ਰੂਫ।
ਵੀਰੇ, ਬਾਹਰ ਹੋ ਜਾ, ਇੱਕ ਮਿੰਟ ਰੋਕ ਲਓ, ਇੱਕ ਮਿੰਟ ਮੇਰੇ ਭਰਾ।
ਇਹਨੂੰ ਪੁੱਛੋ, ਤਿੰਨ ਜਾਂ ਚਾਰ ਬੰਦੇ ਐ। ਮੈਂ ਭਾਈ ਤੁਹਾਡੀ ਜੇਬ 'ਚ ਹੱਥ ਮਾਰ ਕੇ ਦੇਖਿਆ।
ਸਰ, ਕੀ ਨਾਮ ਕੀ ਨਾਮ ਤੁਹਾਡਾ?
ਭਾਜੀ, ਮੈਂ ਮੈਂ ਕੁੜੀ
ਇੱਕ ਮਿੰਟ ਛੱਡ ਦੇ। ਆ ਭਾਜੀ, ਇੱਕ ਸਾਲ ਪੁਰਾਣੀ ਫੋਟੋ ਆ।
ਮੋਬਾਈਲ ਚੋਰੀ ਕੀਤੇ ਉਸ ਸਮੇਂ ਮੇਰੀ।
ਭਾਈ, ਤੁਹਾਡਾ ਨਾਂ ਕੀ ਹੈ ਜੀ? ਤੁਹਾਡੇ ਤੇ ਐਲੀਗੇਸ਼ਨ ਲੱਗ ਰਿਹਾ, ਕੀ ਨਾਂ ਕੀ ਹੈ?
ਇੱਕ ਸਾਲ ਪਹਿਲੇ ਇਹਨੇ ਮੇਰੀ ਜੇਬ
ਭਾਈ, ਬਾਹਰ ਹੋ ਸਾਰੇ ਬਾਕੀ।
ਮੇਰੀ ਗੱਲ ਸੁਣੋ।
ਭਾਈ, ਕੀ ਨਾਂ ਕੀ ਹੈ ਜੀ?
ਬੰਦ ਕਰ ਦੋ, ਅੰਦਰ ਆ ਜਾਓ।
ਮੇਰੇ ਕੋਲ ਵਿਦ ਪ੍ਰੂਫ।
ਵੀਰੇ, ਬਾਹਰ ਹੋ ਜਾ, ਇੱਕ ਮਿੰਟ ਰੋਕ ਲਓ, ਇੱਕ ਮਿੰਟ ਮੇਰੇ ਭਰਾ, ਬਾਹਰ।
ਇੱਕ ਮਿੰਟ, ਇੱਕ ਮਿੰਟ, ਸਾਰਾ ਲਾਈਵ ਚੱਲਦਾ ਪਿਆ ਭਾਈ, ਲਾਈਵ ਚੱਲਦਾ ਪਿਆ ਸਰ।
ਡਿਪਟੀ ਮੇਅਰ ਬ੍ਰਦਰ ਦਾ ਮੋਬਾਈਲ ਚੋਰੀ ਕੱਢਿਆ ਨੇ, ਜੇਬ ਚੋਂ ਕੱਢ ਲਿਆ।
ਉਹ ਭਾਜੀ, ਮੈਂ ਕਿਸੇ ਦਾ ਨਹੀਂ ਕੱਢਿਆ ਹੈਗਾ ਮੈਂ।
ਇਹ ਇੱਕ ਬੰਦਾ ਨਹੀਂ ਹੈ, ਇਹਨੂੰ ਪੁੱਛੋ, ਤਿੰਨ ਜਾਂ ਚਾਰ ਬੰਦੇ ਐ। ਮੈਂ ਭਾਈ ਤੁਹਾਡੀ ਜੇਬ 'ਚ ਹੱਥ ਮਾਰ ਕੇ ਦੇਖਿਆ। ਮੈਂ ਤੁਹਾਨੂੰ ਕਿਹਾ, ਮੈਂ ਗੁਰਦੀਪ ਭਾਈ ਉਹ ਬੰਦਾ।
ਵੀਰ ਜੀ, ਇੱਕ ਮਿੰਟ।
ਭਾਜੀ, ਤੁਸੀਂ ਮੇਰੇ
ਪਹਿਲਾਂ ਵੀ ਪਹਿਲਾਂ ਵੀ ਪਹਿਲਾਂ ਵੀ ਚੱਕਿਆ ਫੋਨ।
ਦੇਖ ਸਕਦੇ ਹੋ, ਚੋਰੀ ਕਰਦਾ
ਫੋਨ ਚੋਰੀ ਕਰਦਾ ਬੰਦਾ ਫੜ ਲਿਆ ਉਹਦੇ ਮੌਕੇ ਤੇ, ਦੇਖ ਸਕਦੇ ਹੋ।
ਮੈਂ ਪਾਰਟੀ ਦਾ ਪੁਰਾਣਾ ਵਰਕਰ ਹਾਂ ਵੀ ਨਹੀਂ ਕੀਤੀ ਯਾਰ।
ਚੋਰੀਆਂ ਕਰੇਗਾ? ਆਲਾ ਵੀ ਦਿਖਾ, ਆਲਾ ਆਲਾ ਵੀਡੀਓ।
ਇੱਕ ਮਿੰਟ, ਮੇਰੀ ਗੱਲ ਸੁਣੋ। ਜੇ ਮੈਂ ਰਵਜੋਤ ਰਵਜੋਤ ਜੀ ਨਾਲ ਗੱਲ ਕਰਾ ਦਿੰਦਾ ਤੁਹਾਡੇ ਨਾਲ, ਮੰਤਰੀ ਨਾਲ।
ਵੀਡੀਓ
ਆ ਦੇਖੋ ਵੀਡੀਓ।
ਇੱਕ ਸਾਲ ਇੱਕ ਸਾਲ ਪਹਿਲੇ ਮੇਰੇ ਕੋਲ
ਆ ਦੇਖੋ, ਯਾਰ ਜੇ ਮੇਰਾ ਹੋਇਆ ਮੈਂ
ਚੌਦਾਂ ਜੁਲਾਈ ਦੋ ਹਜ਼ਾਰ ਚੌਵੀ ਨੂੰ ਇਹਨਾਂ ਨੇ ਜੇਬ ਤੋਂ ਕੱਢਿਆ ਸੀ। ਅੱਜ ਵੀ ਹੋਈ ਹੈ ਕੋਈ ਵੀਡੀਓ ਵੀ
ਉਹ ਭਾਜੀ, ਕਮਾਲ ਕਰਨ ਦੇ ਯਾਰ।
ਜਿੱਥੇ ਮੇਰੇ ਪੈਸੇ ਕੱਢੇ ਆ, ਮੋਬਾਈਲ ਚੋਰੀ ਹੋਏ ਆ ਉੱਥੇ।
ਉਹ ਇਹਦੇ ਚ ਮੈਨੂੰ ਦੱਸੋ, ਮੈਂ ਪੈਸੇ ਕੱਢ ਲੈਂਦਾ ਯਾਰ।
ਓਏ, ਹੁਣ ਮਿਲ ਗਿਆ ਅੰਦਰੋਂ।
ਉਹ ਇੱਕ ਮਿੰਟ ਭਾਜੀ, ਮੈਂ ਨਹੀਂ ਸੁੱਟਿਆ ਨਾ ਨਾ।
ਮੈਂ ਮੋਬਾਈਲ
ਸਰ, ਕੀ ਨਾਮ ਕੀ ਨਾਮ ਤੁਹਾਡਾ?
ਭਾਜੀ, ਮੈਂ ਮੈਂ ਕੁੜੀ
ਕੀ ਨਾਮ ਕੀ ਤੁਹਾਡਾ?
ਭਾਈ, ਮੇਰੀ ਚਾਬੀ ਹੈ ਗੱਡੀ ਦੀ। ਭਾਈ ਸਾਹਿਬ, ਤੁਹਾਡੇ ਨਹੀਂ ਯਾਰ।
ਭਾਈ, ਤੁਹਾਡੇ ਤੁਹਾਡੇ ਤੇ ਐਲੀਗੇਸ਼ਨ ਲੱਗ ਰਿਹਾ, ਕੀ ਕਹਿੰਦੇ ਹੋ ਭਾਜੀ?
ਪੁੱਛੋ ਮੈਂ ਕੌਣ ਆ।
ਚਲਾਓ ਬਾਹਰ, ਬਾਹਰ ਆਓ, ਬਾਹਰ। ਇੱਕ ਮਿੰਟ ਛੱਡ ਦੇ। ਆ ਭਾਜੀ, ਇੱਕ ਸਾਲ ਪੁਰਾਣੀ ਫੋਟੋ ਆ। ਇੱਕ ਮਿੰਟ ਯਾਰ, ਇੱਕ ਮਿੰਟ, ਆਪਾਂ ਫਾਲਤੂ, ਇੱਕ ਮਿੰਟ ਭਾਜੀ।
ਵੈਰੀਫਾਈ ਕਰ ਲੈਂਦੇ, ਵੈਰੀਫਾਈ ਕਰ ਲੈਂਦੇ।
ਮੈਂ ਗੁਰਦੀਪ ਭਾਜੀ ਤੁਹਾਡੀ ਜੇਬ 'ਚ ਹੱਥ ਮਾਰਿਆ, ਮੈਂ
ਤੁਸੀਂ ਤੂੰ ਮੈਨੂੰ ਕਿਹਾ, ਮੈਂ ਕਹਿੰਦਾ ਇਹ ਮੈਨੂੰ ਕਹਿੰਦਾ ਇੱਕ ਸਾਲ ਪੁਰਾਣੀ ਫੋਟੋ ਆ, ਇੱਕ ਸਾਲ ਪੁਰਾਣੀ ਜਦੋਂ ਚੋਰੀ ਹੋਈ ਸੀਗੀ।
ਇੱਕ ਮਿੰਟ, ਮੋਬਾਈਲ ਚੋਰੀ ਕੀਤੇ ਉਸ ਸਮੇਂ ਮੇਰੀ ਫੋਟੋ।
ਚੱਲ ਬਾਹਰ, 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 ਬਾਹਰ।
ਨਾ ਕਰੋ ਭਾਜੀ, ਇੱਕ ਮਿੰਟ, ਮੇਰੀ ਗੱਲ ਸੁਣੋ।
ਵੀਰੇ, ਇੱਕ ਮਿੰਟ, ਤੁਸੀਂ ਬਾਹਰ ਆ ਜਾਓ ਸਾਰੇ ਯਾਰ। ਵੀਰੇ, ਬਾਹਰ ਹੋ ਜਾ, ਇੱਕ ਮਿੰਟ ਰੋਕ ਲਓ, ਇੱਕ ਮਿੰਟ ਮੇਰੇ ਭਰਾ, ਇੱਕ ਮਿੰਟ ਬਾਹਰ।
ਡਿਪਟੀ ਮੇਅਰ ਬ੍ਰਦਰ ਦਾ ਮੋਬਾਈਲ ਚੋਰੀ ਕੱਢਿਆ ਨੇ, ਜੇਬ ਚੋਂ ਕੱਢ ਲਿਆ।
ਉਹ ਭਾਜੀ, ਮੈਂ ਕਿਸੇ ਦਾ ਨਹੀਂ ਕੱਢਿਆ ਹੈਗਾ ਮੈਂ।
ਇਹ ਇੱਕ ਬੰਦਾ ਨਹੀਂ ਹੈ, ਇਹਨੂੰ ਪੁੱਛੋ, ਤਿੰਨ ਜਾਂ ਚਾਰ ਬੰਦੇ ਐ। ਮੈਂ ਭਾਈ ਤੁਹਾਡੀ ਜੇਬ 'ਚ ਹੱਥ ਮਾਰੇ ਦੇਖਿਆ। ਮੈਂ ਤੁਹਾਨੂੰ ਕਿਹਾ, ਮੈਂ ਗੁਰਦੀਪ ਭਾਈ ਉਹ ਬੰਦਾ।
ਵੀਰ ਜੀ, ਇੱਕ ਮਿੰਟ।
ਪਹਿਲਾਂ ਵੀ ਪਹਿਲਾਂ ਵੀ ਪਹਿਲਾਂ ਵੀ ਚੱਕਿਆ ਫੋਨ।
ਉਹ ਇੱਕ ਮਿੰਟ, ਮੇਰੀ ਗੱਲ ਉਹ ਮੇਰੀ ਗੱਲ ਸੁਣੋ, ਮੇਰੇ ਬਾਰੇ ਮੈਡਮ ਨੂੰ ਪੁੱਛ ਲਓ ਮੈਂ ਕੌਣ ਆ।
ਮੈਡਮ ਨੇ ਕੀ ਚੋਰੀਆਂ ਕਰੇਗਾ?
ਪਾਰਟੀ ਦਾ ਪੁਰਾਣਾ ਵਰਕਰ ਆ ਮੇਰੇ। ਨਹੀਂ ਕੀਤੀ ਯਾਰ।
ਆਹ ਵੀ ਦਿਖਾ, ਆਹ ਆਹ ਵੀਡੀਓ।
ਇੱਕ ਮਿੰਟ, ਮੇਰੀ ਗੱਲ ਸੁਣੋ, ਜੇ ਮੈਂ ਰਵਜੋਤ ਰਵਜੋਤ ਜੀ ਨਾਲ ਗੱਲ ਕਰਾ ਦਿੰਦਾ ਤੁਹਾਡੇ ਨਾਲ, ਮੰਤਰੀ ਨਾਲ।
ਵੀਡੀਓ
ਠੀਕ ਆ, ਆ ਕੱਢੋ ਵੀਡੀਓ।
ਇੱਕ ਸਾਲ ਇੱਕ ਸਾਲ ਪਹਿਲੇ ਮੈਂ
ਆ ਦੇਖੋ ਜੇ ਮੇਰਾ ਹੋਇਆ ਮੈਂ
ਚੌਦਾਂ ਜੁਲਾਈ ਦੋ ਹਜ਼ਾਰ ਚੌਵੀ ਨੂੰ ਇਹਨਾਂ ਨੇ ਕੱਢਿਆ ਸੀ, ਅੱਜ ਵੀ ਹੋਈ ਹੈ ਵੀਡੀਓ।
ਉਹ ਭਾਜੀ, ਕਮਾਲ ਦੀ ਵੀਡੀਓ ਯਾਰ।
ਜਿੱਥੇ ਪੈਸੇ ਕੱਢੇ, ਮੋਬਾਈਲ ਚੋਰੀ ਹੋਇਆ।
ਬਲਕੀਤ ਭਾਈ, ਕੀ ਗੱਲ ਕੀ ਹੋਈ ਹੈ?
ਬਾਹਰ ਆ ਜੀ, ਸਨੈਚਿੰਗ ਹੋਈ ਹੈ ਪੰਜ ਦਸ ਸਾਲ ਪਹਿਲੇ ਮੇਰੀ। ਫੜਿਆ ਅੱਜ ਮੋਬਾਈਲ
ਕਮਾਲ, ਉਹ ਮੈਂ
ਮੋਬਾਈਲ ਫੜ ਲਿਆ, ਮੈਂ ਫੜਿਆ ਸਾਲ ਪਹਿਲੇ ਮੇਰਾ
ਯਾਰ ਕਮਾਲ ਤੇਰਾ।
ਚੇਅਰਮੈਨ ਹੀ ਸੀਗੇ ਤੇ ਦੇਖ ਸਕਦੇ ਹੋ ਚੋਰੀ ਦੇ ਇਲਜ਼ਾਮ ਵਿੱਚ ਬੰਦਾ ਫੜਿਆ ਇੱਥੇ, ਦੇਖ ਸਕਦੇ ਹੋ ਨਾਲ ਡਿਪਟੀ ਮੇਅਰ ਸੁਹਾਨਾ ਜੀ,
ਭਾਜੀ, ਬਾਹਰ ਲਿਆਓ, ਬਾਹਰ ਲਿਆਓ ਭਾਜੀ। ਦੇਖੋ ਭਾਜੀ, ਆ ਦੇਖੋ, ਮੈਂ ਫੜਿਆ ਭਾਈ।
ਇੱਕ ਸਾਲ ਪਹਿਲਾਂ
ਪੱਚੀ ਹਜ਼ਾਰ ਰੁਪਏ
ਸਨੈਚਰ ਆਇਆ ਹੋਇਆ ਜੀ।
ਭਾਜੀ, ਮੈਂ ਕਿਤੇ
ਭਾਜੀ, ਇਹ ਸਨੈਚਿੰਗ ਕਰਦਾ ਆ। ਅਸੀਂ ਪਹਿਲਾਂ ਵੀ ਜਦੋਂ ਵੀ ਰੈਲੀ ਤੇ ਜਾਂਦੇ, ਸਾਡੇ ਫੋਨ ਕੱਢੇ। ਇਹ ਸਾਡਾ ਮੋਂਟੂ ਸੱਬਰ ਵਾਲਾ ਜੀ ਕੌਂਸਲਰ, ਇਹਦੇ ਤੇ ਪੈਸੇ ਕੱਢੇ ਸਾਲ ਇੱਕ ਪਹਿਲਾਂ ਦੀ ਇਹਦੀ ਫੋਟੋ ਆ, ਦੇਖੋ, ਅੱਜ ਕਾਬੂ ਆ ਗਿਆ ਜੀ।
ਇਹਨਾਂ ਦਾ ਉਹ ਰਵਜੋਤ ਮੰਤਰੀ ਗਏ, ਉਹਨਾਂ ਤੋਂ ਪੁੱਛ ਲਓ ਮੈਂ ਕੌਣ ਆ। ਭਾਜੀ, ਮੈਂ ਬੜਾ ਉਹ ਗੱਲ ਸੁਣੋ।
ਮੇਰੇ ਸਾਹਿਬ ਦੇ ਬ੍ਰਦਰ ਖੜੇ ਸੀ, ਉਹਨਾਂ ਜੇਬ ਚੋਂ ਮੋਬਾਈਲ ਕੱਢਿਆ ਆਈਫੋਨ। ਜਦੋਂ ਅਸੀਂ ਇਹਨਾਂ ਨੂੰ ਇਹਨਾਂ ਦੇ ਮਗਰ ਪਿੱਛਾ ਕੀਤਾ, ਦੋ ਬੰਦੇ ਹੱਥ ਮਾਰੇ ਜੇਬ ਚੋਂ ਤੇ ਇਹਨਾਂ ਨੇ, ਅਸੀਂ ਕਿਹਾ ਮੋਬਾਈਲ ਇਹਨੇ ਫਟਾਫਟ ਸੁੱਟਾ ਥੱਲੇ, ਮੋਬਾਈਲ ਫੜਿਆ ਇਹਨਾਂ ਕੋਲ ਅਸੀਂ ਆਈਫੋਨ ਉਹਨਾਂ ਦਾ। ਇੱਕ ਸਾਲ ਪਹਿਲੇ ਮੇਰੇ ਕੋਲ ਇਹਨਾਂ ਦੀ ਫੋਟੋ ਹੈ ਪੂਰੀ। ਇਹਨਾਂ ਨੇ ਮੇਰੀ ਜੇਬ ਚੋਂ ਪੈਸੇ ਕੱਢੇ ਸੀ ਖਾ- ਆਪਣੇ ਖਾ- ਆਪਣੇ ਖਾਲਸਾ ਕੋਲ ਖਾਲਸਾ ਕਾਲਜ ਵਿੱਚ।
ਇਸ ਨੂੰ ਕਿਸ ਤਰ੍ਹਾਂ ਦੇ ਦਿਓ? ਇਹ ਸ- ਚੋਰ ਹੈ।
ਅਸੀਂ ਇਹਨਾਂ ਦੀ ਪੁਲਿਸ ਕੰਪਲੇਂਟ ਕੀਤੀ ਹੋਈ ਆਲਰੇਡੀ।
ਇਹ ਲੋਕਲ ਬੋਡੀ ਮਿਨਿਸਟਰ ਦਾ ਨਾਮ ਲੈ ਰਹੇ ਨੇ।
ਕੰਪਲੇਂਟ ਦੇ ਚੁੱਕੇ ਹੋ?
ਹਾਂਜੀ, ਇੱਕ ਸਾਲ ਪਹਿਲੇ ਮੇਰੀ ਕੰਪਲੇਂਟ ਥਾਣੇ 'ਚ ਦਿੱਤੀ ਹੋਈ ਹੈ।
ਫੋਟੋ ਜਾਂ ਵੀਡੀਓ?
ਵੀਡੀਓ ਮੇਰੇ ਕੋਲ, ਵੀਡੀਓ ਵੀਡੀਓ
ਬਾਈ ਜੀ, ਕਿਹਨੂੰ ਕਿਸ ਤਰ੍ਹਾਂ ਦੇ ਦਿਓ? ਰਵਜੋਤ ਸਿੰਘ ਦਾ ਨਾਮ ਲੈ ਰਹੇ ਨੇ, ਕੀ ਕੀ
ਭਾਜੀ ਦੇਖੋ, ਉਹ ਸਾਰੇ ਉਹ ਨਾਮ ਸਾਰੇ ਪੰਜਾਬ ਦੇ ਮੰਤਰੀ ਦਾ ਨਾਮ ਸਾਰੇ ਜਾਣਦੇ ਆ।
ਮੰਤਰੀ ਸਾਹਿਬ ਦਾ ਨਾਮ ਲੈ ਰਹੇ ਆ, ਮੰਤਰੀ ਸਾਹਿਬ ਜਾਣਦੇ ਆ ਮੈਨੂੰ। ਸਰ, ਇੱਕ ਪਾਸੇ ਇੱਕ ਪਾਸੇ ਖੁਸ਼ੀ ਦਾ ਮਾਹੌਲ ਆ, ਦੂਸਰੇ ਪਾਸੇ ਇਹੋ ਜਿਹਾ ਮਾਹੌਲ ਬਣ ਜਾਣਾ ਤੇ ਆਪਣੇ ਆਪ ਨੂੰ ਪਾਰਟੀ ਦਾ ਪੁਰਾਣਾ ਵਰਕਰ ਦੱਸਣਾ ਇਹਨਾਂ ਵੱਲੋਂ।
ਤਾਂ ਲੱਗਦਾ ਇੱਦਾਂ ਦੇ ਵਰਕਰਾਂ ਨਾਲ ਪਾਰਟੀ ਦੀ ਛਵੀ ਜਿਹੜੀ ਖਰਾਬ ਹੋਈ ਹੈ।
ਅੱਜ ਸਾਰੇ ਮੁਬਾਰਕਬਾਦ ਦੇਣ ਆਏ ਆ, ਇਹ ਖੁਸ਼ੀ ਦਾ ਮਾਹੌਲ ਹੈ ਜਦੋਂ ਸਾਰੇ ਜੇਬਾਂ 'ਚ ਮੋਬਾਈਲ ਚੋਰੀ ਕਰ ਰਹੇ ਆ। ਮੈਂ ਵੀਡੀਓ ਸਾਰਾ ਕੁਝ
ਦਿਖਾ ਦਿਓ, ਵੀਡੀਓ ਦਿਖਾ ਦਿਓ ਭਾਈ। ਹੁਣ ਕੰਪਲੇਂਟ ਕਰਾਤੀ ਤੁਸੀਂ ਇਹਦੀ? ਕੰਪਲੇਂਟ ਕਰਾਤੀ?
ਨਾ ਬੋਲੋ, ਨਾ ਬੋਲੋ, ਨਾ ਬੋਲੋ।
ਭਾਈ, ਪਲੀਜ਼ ਵੇਟ ਕਰੋ।
ਲੱਕੀ, ਲੱਕੀ।
ਨਹੀਂ ਤੁਸੀਂ।